ਸਾਰੇ ਸਾਥੀਆਂ ਨੂੰ, ਸਤਿਕਾਰਯੋਗ ਸਾਥੀਆਂ ਸਭ ਨੂੰ ਜੈ ਭੀਮ, ਜੈ ਭਾਰਤ। ਮੈਂ Surinder Pal, SC ST ਵਰਗ ਦੇ ਜਿਹੜੇ ਬੱਚੇ ਪਲੱਸ 2 ਕਰ ਚੁੱਕੇ ਆ, ਉਹਨਾਂ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਆ। ਜਿਹੜੇ ਅੱਗੇ ਪੜ੍ਹਨਾ ਚਾਹੁੰਦੇ, ਕੁਛ ਕਰਨਾ ਚਾਹੁੰਦੇ ਆ, ਤੇ ਪਰਮਾਤਮਾ ਉਹਨਾਂ ਨੂੰ ਤਰੱਕੀਆਂ ਬਖਸ਼ੇ। ਅੱਜ ਮੇਰੇ ਕੋਲ ਸਿਟੀ ਗਰੁੱਪ ਤੋਂ, ਸਿਟੀ ਗਰੁੱਪ ਨਾਰਥ ਕੈਂਪਸ ਮਕਸੂਦਾਂ ਤੋਂ, ਇਹਨਾਂ ਦਾ ਨਾਂ ਹੈਗਾ ਮਿਸਟਰ ਕਮਲ ਕੁਮਾਰ, ਐਡਮਿਸ਼ਨ ਕਾਉਂਸਲਰ ਕਮਲ ਕੁਮਾਰ ਜੀ ਆਏ ਸੀਗੇ। ਉਹਨਾਂ ਨੇ ਇਹ ਜਾਣਕਾਰੀ ਦਿੱਤੀ ਕਿ ਜਿਹੜੇ ਵੀ SC ST ਵਰਗ ਦੇ ਬੱਚੇ ਆ, ਪਲੱਸ 2 ਕਰ ਚੁੱਕੇ ਆ, ਜੋ ਅੱਗੇ ਪੜ੍ਹਨਾ ਚਾਹੁੰਦੇ ਆ, ਉਹਨਾਂ ਵਾਸਤੇ ਕਹਿੰਦਾ ਭਾਜੀ ਅਸੀਂ ਪਿੰਡਾਂ ਦੀਆਂ ਪੰਚਾਇਤਾਂ ਕੋਲ ਵੀ ਜਾ ਰਹੇ ਆ ਤੇ ਪੰਚਾਇਤਾਂ ਤੱਕ ਵੀ ਉਹ ਗੱਲ ਪਹੁੰਚਾ ਰਹੇ ਆ ਉਹ। ਤੇ ਪੰਚਾਇਤਾਂ ਦੀ ਵੀ ਜ਼ਿੰਮੇਵਾਰੀ ਬਣਦੀ ਆ ਕਿ ਜਿਹੜੀ ਇਹ ਜਾਣਕਾਰੀ ਆ ਪਿੰਡ ਦੇ ਗੁਰਦੁਆਰਾ ਸਾਹਿਬ ਤੋਂ ਅਨਾਉਂਸ ਕਰਾ ਕੇ ਹਰ ਇੱਕ ਬੱਚੇ ਤੱਕ ਪਹੁੰਚਾਈ ਜਾਵੇ। ਗੱਲ ਹੈਗੀ ਇੱਦਾਂ ਵੀ ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਆ ਪਲੱਸ 2 ਤੋਂ ਬਾਅਦ, ਉਹਨਾਂ ਵਾਸਤੇ ਆ ਵੀ ਕੋਈ ਵੀ ਡਿਗਰੀ ਆ, ਚਾਹੇ ਉਹਦਾ ਜਿੰਨਾ ਵੀ ਖਰਚਾ ਹੋਵੇ, ਚਾਹੇ ਉਹ ਸਰਕਾਰੀ ਚਾਹੇ ਗੈਰ ਸਰਕਾਰੀ ਕਾਲਜ ਆ, ਇੰਸਟੀਚਿਊਟ ਆ, ਕੋਈ ਵੀ ਆ, ਜਿਸ ਬੱਚੇ ਨੇ ਡਿਗਰੀ ਕਰਨੀ ਆ ਉਹਦੇ ਵਾਸਤੇ SC ST ਵਰਗ ਦੇ ਬੱਚੇ ਜਿਹੜੇ ਆ ਉਹਨਾਂ ਵਾਸਤੇ ਟੋਟਲੀ ਫ੍ਰੀ ਹੋ ਗਈ ਆ ਕੋਈ ਵੀ ਡਿਗਰੀ, ਤੇ ਇੱਕ ਵੀ ਰੁਪਈਆ ਦੇਣ ਦੀ ਲੋੜ ਨਹੀਂ ਹੈਗੀ ਉਹਨਾਂ ਨੂੰ ਕਿਸੇ ਵੀ ਕਾਲਜ ਦੇ ਵਿੱਚ। ਤੇ ਇੱਕ ਗੱਲ ਹੋਰ ਉਹਨਾਂ ਨੇ, ਸਰਕਾਰ ਨੇ ਸ਼ਰਤ ਰੱਖੀ ਆ ਵੀ ਤੁਹਾਡਾ SC ST ਦਾ ਸਰਟੀਫਿਕੇਟ ਜ਼ਰੂਰ ਹੋਣਾ ਚਾਹੀਦਾ ਕੋਲ। ਤੇ ਨਾਲ ਇੱਕ ਗੱਲ ਹੋਰ ਕਹੀ ਆ ਕਿ ਜਿਹੜੇ ਬੱਚੇ ਇਸ ਸਕੀਮ ਦੇ ਥਰੂ ਐਡਮਿਸ਼ਨ ਲੈਣਾ ਚਾਹੁੰਦੇ ਆ, ਉਹ ਉਹਨਾਂ ਬੱਚਿਆਂ ਦੇ ਮਾਂ ਪਿਓ ਚੋਂ ਕੋਈ ਵੀ ਸਰਕਾਰੀ ਨੌਕਰੀ ਨਾ ਕਰਦਾ ਹੋਵੇ। ਜੇਕਰ ਕਿਸੇ ਬੱਚੇ ਦਾ ਮਾਂ ਪਿਓ ਸਰਕਾਰੀ ਨੌਕਰੀ ਕਰਦਾ ਤਾਂ ਉਹ ਇਸ ਸਕੀਮ ਦਾ ਲਾਭ ਨਹੀਂ ਲੈ ਸਕਦਾ। ਇਹ ਸਿਰਫ ਸਕੀਮ ਮਜ਼ਦੂਰ ਵਰਗ ਦੇ ਬੱਚਿਆਂ ਲਈ ਆ, ਤਾਂ ਜੋ ਬੱਚੇ ਪੜ੍ਹ ਲਿਖ ਕੇ ਅੱਗੇ ਵਧਣ। ਬਹੁਤ ਵਧੀਆ ਸੋਚ ਹੈ ਸਰਕਾਰ ਦੀ ਇਹ। ਤੇ ਮਿਸਟਰ ਕਮਲ ਕੁਮਾਰ ਜੀ ਦਾ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇਹ ਜਾਣਕਾਰੀ ਦਿੱਤੀ। City group north campus Maqsudan admission counsellor ਆ ਜੀ ਇਹ। ਇਹ ਅੱਜ ਮੇਰੇ ਕੋਲ ਦੁਕਾਨ ਤੇ ਆਏ ਸੀ ਮੇਰੀ ਤੇ। ਬਹੁਤ ਬਹੁਤ ਧੰਨਵਾਦ ਜੀ। ਇਹ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਅੱਗੇ ਬੱਚਿਆਂ ਨੂੰ, ਹਰ ਇੱਕ ਵਰਗ ਦੇ ਬੱਚਿਆਂ ਨੂੰ ਇਹ ਜਾਣਕਾਰੀ ਮਿਲ ਸਕੇ। ਧੰਨਵਾਦ।